ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਵੱਡੇ ਭੈਣ ਜੀ ਪੰਜ ਸਾਲ ਹੋ ਗਏ ਪੈਦਾ ਹੋਇਆ। ਉਸ ਤੋਂ ਬਾਅਦ ਤ੍ਰਿਪਤਾ ਜੀ ਦੀ ਕੁੱਖ ਨੂੰ ਭਾਗ ਨਹੀਂ ਲੱਗਾ। ਬੜੇ ਪਰੇਸ਼ਾਨ ਸਨ ਪਟਵਾਰੀ ਜੀ ਵੀ, ਤ੍ਰਿਪਤਾ ਜੀ ਵੀ। ਅਚਾਨਕ ਇੱਕ ਦਿਨ ਨਾਨਕੀ ਬਾਹਰੋਂ ਖੇਡਦੀ ਖੇਡਦੀ ਆਈ। ਆਟਾ ਗੁੰਨ ਰਹੇ ਸਨ ਤ੍ਰਿਪਤਾ ਜੀ ਤੇ ਨਾਨਕੀ ਨੇ ਗਲ ਵਿੱਚ ਬਾਹਾਂ ਪਾ ਲਈ, ਰੋਣ ਲੱਗ ਪਈ। ਮਾਂ ਨੇ ਬੜਾ ਵਰਚਾਇਆ, ਪੈਸਿਆਂ ਦੀ ਲੋੜ, ਖਾਣ ਪੀਣ ਦੀ ਲੋੜ ਮੈਂ ਪੂਰਾ ਕਰ ਦਵਾਂ। ਨਾਨਕੀ ਨੇ ਆਖਿਆ, ਨਹੀਂ ਮਾਂ, ਮੈਨੂੰ ਵੀਰ ਚਾਹੀਦਾ। ਬਾਕੀ ਚੀਜ਼ਾਂ ਤੇ ਪਟਵਾਰੀ ਦੀ ਘਰ ਦੀ ਬਾਜ਼ਾਰ ਚੋਂ ਲੈ ਕੇ ਖਰੀਦ ਸਕਦੀ, ਪਰ ਵੀਰ ਕਿੱਥੋਂ ਦੇਵੇ? ਵੀਰ ਦੇਣੇ ਤਾਂ ਦਾਤੇ ਦੇ ਹੱਥ ਵਿੱਚ ਹੈ ਨਾ, ਪੈਸਿਆਂ ਨਾਲ ਨਹੀਂ ਖਰੀਦੇ ਜਾਂਦੇ। ਅਰਦਾਸ ਵਿੱਚ ਜੁੜ ਗਏ ਤ੍ਰਿਪਤਾ ਜੀ। ਧੀ ਦੀਆਂ ਅੱਖਾਂ ਵਿੱਚ ਆਏ ਆਂਸੂ ਵੇਖ ਕੇ ਅਰਦਾਸ ਵਿੱਚ ਜੁੜ ਗਏ, ਕਿਉਂਕਿ ਕਾਦਰ ਕੋਲੋਂ ਇਹ ਦਾਤਾਂ ਮਿਲਦੀਆਂ। ਆਖਣ ਲੱਗੇ, ਹੇ ਅਕਾਲ ਪੁਰਖ, ਬਾਕੀ ਤੇ ਸਾਰਾ ਕੁਝ ਮੈਂ ਜਰ ਲਾਂਗੀ, ਪਰ ਨਾਨਕੀ ਦੇ ਅੱਖਾਂ ਵਿੱਚ ਆਏ ਹੋਏ ਆਂਸੂ ਮੈਥੋਂ ਜਰੇ ਨਹੀਂ ਜਾਂਦੇ। ਇਹ ਜਦੋਂ ਬਾਹਰੋਂ ਖੇਡਦੀ ਖੇਡਦੀ ਲੋਕਾਂ ਨੂੰ ਵੀਰਾਂ ਨਾਲ ਲਾਡ ਪਿਆਰ ਕਰਦਿਆਂ ਵੇਖਦੀ ਆ ਤੇ ਆ ਕੇ ਬਾਰ-ਬਾਰ ਰੋਂਦੀ ਆ ਤੇ ਮੈਥੋਂ ਜਰਿਆ ਨਹੀਂ ਜਾਂਦਾ, ਤੇ ਅਕਾਲ ਪੁਰਖ ਮੇਰੀ ਬੇਟੀ ਨਾਨਕੀ ਨੂੰ ਵੀਰ ਬਖਸ਼ੋ, ਤੇ ਵੀਰ ਵੀ ਇਹੋ ਜਿਹਾ ਹੋਵੇ ਜਿਹੋ ਜਿਹਾ ਸੰਸਾਰ ਵਿੱਚ ਕਿਸੇ ਭੈਣ ਨੂੰ ਮਿਲਿਆ ਹੀ ਨਾ ਹੋਵੇ। खुदा मंजूर करता है, बात जो दिल से होती। मुश्किल बड़ी है, मुश्किल तो यही है कि बड़ी मुश्किल से होती। ਜੇ ਦਿਲੋਂ ਅਰਦਾਸ ਕੀਤੀ ਜਾਵੇ ਤਾਂ ਸੁਣ ਲੈਂਦਾ, ਦੂਰ ਨਹੀਂ ਰਹਿੰਦਾ। ਭੰਬੀਰੀ ਕੇ ਪਾਤ ਪਰਦੋ ਬਿਨ ਪੇਖੇ ਦੂਰਾਇਓ। ਉਹ ਮੀਲਾਂ ਦੀ ਵਿੱਥ ਤੇ ਥੋੜਾ ਰਹਿੰਦਾ, ਹਿਰਦੇ ਵਿੱਚ ਰਹਿੰਦਾ, ਸੁਣ ਲੈਂਦਾ ਜੇ ਦਿਲੋਂ ਦੁਆ ਕੀਤੀ ਜਾਵੇ। ਕਾਦਰ ਨੇ ਫਰਿਆਦ ਸੁਣ ਲਈ, ਕੁੱਖ ਨੂੰ ਭਾਗ ਲੱਗਾ। ਅਜੇ ਬੱਚੇ ਦਾ ਜਨਮ ਨਹੀਂ ਹੋਇਆ, ਅਚਾਨਕ ਜਨਨ ਪੀੜਾਂ ਪਰੇਸ਼ਾਨ ਕਰਨ ਲੱਗੀਆਂ ਤੇ ਮਹਿਤਾ ਜੀ ਨੂੰ ਕਹਿਣ ਲੱਗੇ ਵੀ ਦਾਈ ਦੌਲਤਾਂ ਨੂੰ ਬੁਲਾ ਕੇ ਲਿਆਓ। ਦਾਈ ਦੌਲਤਾਂ ਨੂੰ ਬੁਲਾਉਣ ਵਾਸਤੇ ਮਹਿਤਾ ਜੀ ਗਏ। ਜਾ ਦਰਵਾਜ਼ਾ ਖੜਕਾਇਆ, ਮਾਈ ਸੀ, ਉਹਨੂੰ ਸੁਨੇਹਾ ਦਿੱਤਾ ਵੀ ਆਹ ਪਰੇਸ਼ਾਨੀ, ਮੈਂ ਨਾਲ ਚੱਲਦੀ। ਅੱਗੇ ਅੱਗੇ ਪਟਵਾਰੀ ਜੀ ਤੇ ਮਗਰ ਮਗਰ ਦਾਈ ਦੌਲਤਾਂ। ਰਸਤੇ ਵਿੱਚ ਦੌਲਤਾਂ ਨੇ ਪਟਵਾਰੀ ਸਾਹਿਬ ਨਾਲ ਇੱਕ ਗਿਲਾ ਜਿਹਾ ਕੀਤਾ। ਗਿਲਾ ਕਰਦਿਆਂ ਕਹਿਣ ਲੱਗੀ, ਜੀ ਨਾਨਕੀ ਪੈਦਾ ਹੋਈ ਨੂੰ ਪੰਜ ਸਾਲ ਹੋ ਗਏ, ਸਾਡੇ ਲਾਗੀ ਲੋਕਾਂ ਦਾ ਕੋਈ ਹੱਕ ਹੁੰਦਾ ਹੈ ਜਿਸ ਤੋਂ ਮੈਂ ਵਿਰਵੀ ਰਹਿ ਗਈ। ਪਟਵਾਰੀ ਜੀ ਨੇ ਆਖਿਆ, ਤੇਰਾ ਗਿਲਾ ਕਾਹਦਾ? ਕਹਿਣ ਲੱਗੀ, ਨਾਨਕੀ ਪੇਕੇ ਪਿੰਡ ਜੋ ਆਪਣੇ ਨਾਨਕੇ ਜੋ ਪੈਦਾ ਹੋਈ, ਤ੍ਰਿਪਤਾ ਦੇ ਪੇਕੇ ਪਿੰਡ ਹੋਈ, ਤੇ ਜਿਹੜਾ ਮੇਰਾ ਲਾਗ ਪਤਾ ਸੀ ਮੈਨੂੰ ਮਿਲਿਆ ਹੀ ਨਹੀਂ।
ਤੇ ਪਟਵਾਰੀ ਸਾਹਿਬ, ਮੇਰੇ ਨਾਲ ਇੱਕ ਵਾਅਦਾ ਕਰੋ। ਮਹਿਤਾ ਜੀ ਕਹਿਣ ਲੱਗੇ, ਦਸ ਦੌਲਤਾਂ। ਕਹਿਣ ਲੱਗੀ, ਜੇ ਤੇਰੇ ਘਰ ਵਿੱਚ ਪੁੱਤਰ ਪੈਦਾ ਹੋਵੇ ਤੇ ਸੁੱਚੇ ਮੋਤੀਆਂ ਦੀ ਥਾਲੀ ਭਰ ਕੇ ਲਊਂ ਦਾਨ ਵਜੋਂ। ਪਟਵਾਰੀ ਨੇ ਆਖਿਆ, ਦੌਲਤਾਂ ਤੋਂ ਖਬਰ ਦਈਂ, ਮੈਂ ਤੇਰੀ ਰੀਝ ਪੂਰੀ ਕਰ ਦੇਣੀ। ਦੁਆ ਕਰ ਖੁਦਾ ਅੱਗੇ ਮੇਰੇ ਘਰ ਵਿੱਚ ਪੁੱਤਰ ਪੈਦਾ ਹੋਵੇ। ਆਣ ਪਹੁੰਚੇ ਘਰ ਵਿੱਚ, ਪ੍ਰਕਾਸ਼ ਹੋ ਗਿਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦਾ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਜਿਹਨੇ ਸੰਸਾਰ ਦੀ ਧੁੰਦ ਖਤਮ ਕਰਨੀ ਸੀ, ਕਮਰੇ ਵਿੱਚ ਰੁਸ਼ਨਾਈ ਪੈਦਾ ਕਰ ਦਿੱਤੀ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨ ਪਰਿਆ। ਜਿਹਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸੁਣਿਆ ਤੇ ਪੇਖਿਆ, ਗਰਭ ਜੋਨੀ ਤੋਂ ਨਿਜਾਤ ਪਾ ਗਿਆ। ਭਲਾ ਦੌਲਤਾਂ ਕਿੰਨੀ ਭਾਗਾਂ ਵਾਲੀ ਹੋਵੇਗੀ ਜਿਹਨੇ ਪਹਿਲੀ ਵਾਰ ਹੀ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ। ਜਦੋਂ ਦੌਲਤਾਂ ਨੇ ਹਜ਼ੂਰ ਦੇ ਦੀਦਾਰ ਕੀਤੇ ਤੇ ਬੁਢਾਪੇ ਵਿੱਚ ਜਵਾਨੀ ਨਜ਼ਰ ਆਈ। ਇੰਜ ਲੱਗਾ ਜਿਵੇਂ ਸਰੀਰ ਨੂੰ ਰੱਗੇ ਹੋਏ ਰੋਗ ਖੰਭ ਲਾ ਕੇ ਉਡਾਰੀਆਂ ਮਾਰ ਗਏ ਹੋਣ। ਨਜ਼ਰ ਵੀ ਤੇਜ਼ ਹੋ ਗਈ, ਕਦਮ ਵੀ ਤੇਜ਼ ਹੋ ਗਏ। ਚੇਤਾ ਆਇਆ ਪਟਵਾਰੀ ਨੂੰ ਜਾ ਕੇ ਦੱਸਾਂ। ਮਹਿਤਾ ਜੀ ਉਡੀਕ ਕਰ ਰਹੇ ਸਨ। ਬੁਢਾਪਾ ਜਵਾਨੀ ਦੀ ਤਰ੍ਹਾਂ ਛਾਲਾਂ ਮਾਰਦਾ ਉਹਦੇ ਕੋਲੇ ਪਹੁੰਚਾ। ਆਖਿਆ, ਪਟਵਾਰੀਆ ਤੂੰ ਭਾਗਾਂ ਵਾਲਾ। ਬਸ ਭਾਗਾਂ ਵਾਲਾ ਕਹਿਣ ਦੀ ਦੇਰ ਸੀ, ਪਤਾ ਲੱਗ ਗਿਆ ਕਿ ਲੜਕਾ ਪੈਦਾ ਹੋਇਆ। ਦੌਲਤਾਂ ਨੇ ਆਖਿਆ, ਤੇਰੇ ਘਰ ਵਿੱਚ ਪੁੱਤਰ ਪੈਦਾ ਹੋਇਆ ਤੇ ਪੁੱਤਰ ਵੀ ਅਜੀਬ ਜਿਹਾ। ਇਹਨਾਂ ਹੱਥਾਂ ਨਾਲ ਹਜ਼ਾਰਾਂ ਪੁੱਤਰ ਪੈਦਾ ਇਸ ਤਲਵੰਡੀ ਵਿੱਚ ਪੈਦਾ ਕੀਤੇ, ਪਰ ਪਟਵਾਰੀਆ ਤੇਰੇ ਪੁੱਤ ਵਰਗਾ ਅਜੇ ਤੱਕ ਪੁੱਤ ਪੈਦਾ ਨਹੀਂ ਹੋਇਆ ਇਸ ਨਗਰ। ਜਦੋਂ ਇਹ ਖਬਰ ਮਹਿਤਾ ਜੀ ਨੂੰ ਮਿਲੀ ਨਾ, ਤੇ ਮਹਿਤਾ ਜੀ ਨੂੰ ਵਾਅਦਾ ਚੇਤੇ ਆ ਗਿਆ। ਅੰਦਰ ਗਏ ਤੇ ਰਸੋਈ ਦੇ ਵਾਧੇ ਵੇਖਣ ਲੱਗੇ। ਸੋਚਦੇ ਨੇ ਲੰਬੇ ਅਰਸੇ ਤੋਂ ਬਾਅਦ, ਪੰਜਾਂ ਸਾਲਾਂ ਤੋਂ ਬਾਅਦ ਪੁੱਤ ਮਿਲਿਆ। ਦੌਲਤਾਂ ਨਾਲ ਵਾਅਦਾ ਕੀਤਾ ਸੀ ਨਿੱਕੀ ਜਿਹੀ ਥਾਲੀ ਥੋੜ੍ਹੀ ਭਰ ਕੇ ਦੇਣੀ ਮੋਤੀਆਂ, ਵੱਡੀ ਥਾਲੀ ਵਾਧੇ ਤੋਂ ਲਾਹੀ। ਅੰਦਰ ਗਏ ਤੇ ਮੋਤੀਆਂ ਦੀ ਭਰ ਲਈ ਤੇ ਦੌਲਤਾਂ ਨੂੰ ਕਹਿਣ ਲੱਗੇ, ਦੌਲਤਾਂ ਕਰ ਝੋਲੀ। ਜਦੋਂ ਆਖਿਆ ਕਰ ਝੋਲੀ, ਕਹਿੰਦੀ ਕਿਉਂ? ਤੂੰ ਆਪੇ ਤੇ ਮੰਗ ਕੀਤੀ ਸੀ ਭਈ ਸੁੱਚੇ ਮੋਤੀਆਂ ਦੀ ਥਾਲੀ ਭਰ ਕੇ ਲਵਾਂਗੀ। ਹੁਣ ਪੁੱਤ ਪੈਦਾ ਹੋਇਆ ਤੇ ਮੈਂ ਸੁੱਚੇ ਮੋਤੀਆਂ ਦੀ ਥਾਲੀ ਲਿਆ ਕੇ ਤੈਨੂੰ ਆਹਨਾ ਝੋਲੀ ਕਰ ਵੀ ਤੇਰੀ ਝੋਲੀ ਵਿੱਚ ਪਾਵਾਂ, ਤੇ ਤੂੰ ਆਹਨੀ ਕਿਉਂ? ਦੌਲਤਾਂ ਨੇ ਆਖਿਆ ਮੈਂ ਰੱਜੀ, ਮੈਂ ਰੱਜੀ। ਪਟਵਾਰੀ ਕਹਿੰਦਾ ਤੂੰ ਰੱਜੀ? ਕਹਿੰਦੀ ਹਾਂ ਰੱਜੀ। ਤੂੰ ਤੇ ਦੌਲਤਾਂ ਦੌਲਤ ਦੀ ਮੰਗ ਕਰ ਰਹੀ ਸਾਂ, ਰਸਤੇ ਵਿੱਚ ਮੇਰੇ ਨਾਲ ਵਾਅਦਾ ਕਰਕੇ ਹੁਣ ਕਹਿੰਦੀ ਮੈਂ ਰੱਜੀ। ਕਹਿੰਦੀ ਮੇਰੇ ਮਾਪਿਆਂ ਨੇ ਮੇਰਾ ਨਾਮ ਰੱਖਿਆ ਸੀ ਦੌਲਤਾਂ। ਦੌਲਤਾਂ ਦਾ ਅਰਥ ਹੈ ਜਿਹਦੇ ਘਰ ਵਿੱਚ ਗਰੀਬੀ ਨਾ ਹੋਏ, ਮਾਲਾ ਮਾਲਤਾ ਹੋਵੇ। ਨਾ ਮਾਪਿਆਂ ਨੇ ਦੌਲਤਾਂ ਨਾਲ ਰੱਖਿਆ ਸੀ, ਪਰ ਮੈਂ ਦੌਲਤਾਂ ਦਾ ਮੂੰਹ ਵੀ ਨਾ ਵੇਖਿਆ, ਗਰੀਬਾਂ ਦੇ ਘਰ ਵਿੱਚ ਪੈਦਾ ਹੋਈ ਹਾਂ। ਪਰ ਸੱਚੀ ਮੁੱਚੀ ਅੱਜ ਤੇਰੇ ਪੁੱਤਰ ਦੇ ਦੀਦਾਰ ਕਰਕੇ ਇਹ ਦਾਈ ਦੌਲਤਾਂ ਸੱਚੀ ਮੁੱਚੀ ਦੌਲਤ ਵਾਲੀ ਬਣ ਗਈ।
ਅੱਜ ਦਾਈ ਦੌਲਤਾਂ ਸੱਚੀ ਮੁੱਚੀ ਦੌਲਤਾਂ ਬਣ ਗਈ। ਤੇ ਪਟਵਾਰੀ ਪੁੱਛਦਾ, ਕਿਵੇਂ? ਕਹਿਣ ਲੱਗੀ, ਸੱਚੀ ਮੁੱਚੀ ਤੇਰੇ ਘਰ ਵਿੱਚ ਜਿਹੜਾ ਪੁੱਤ ਪੈਦਾ ਹੋਇਆ ਪਟਵਾਰੀ ਸਾਹਿਬ, ਉਹਦੇ ਸਾਹਮਣੇ ਤੇ ਮੋਤੀ ਕੋਈ ਅਹਿਮੀਅਤ ਰੱਖਦੇ ਹੀ ਕੋਈ ਅਹਿਮੀਅਤ ਨਹੀਂ ਰੱਖਦੇ। ਤੇਰੇ ਪੁੱਤਰ ਦੇ ਬਰਾਬਰ ਇਹ ਤੁੱਛ ਜਿਹੇ ਜਾਪਦੇ ਨੇ। ਮੈਨੂੰ ਹੁਣ ਮੜੇ ਮੋਤੀਆਂ ਦੀ ਕੋਈ ਲੋੜ ਨਹੀਂ। ਪਟਵਾਰੀ ਜੀ ਥਾਲੀ ਭਰ ਕੇ ਸਾਹਮਣੇ ਕਰੇ ਤੇ ਦੌਲਤਾਂ ਜਵਾਬ ਵਿੱਚ ਕੀ ਆਖ ਰਹੀ ਹੈ, ਇਹਨਾਂ ਸ਼ਬਦਾਂ ਵਿੱਚ ਇਉਂ ਕੀ।
ਇਹਦੇ ਚਰਨਾਂ 'ਚ, ਇਹਦੇ ਚਰਨਾਂ 'ਚ ਸਾਰੇ ਸੁੱਖ ਪਟਵਾਰੀਆ, ਕਿਸੇ ਚੀਜ਼ ਦੀ ਨਾ ਰਹੀ ਭੁੱਖ ਪਟਵਾਰੀਆ, ਕਿਸੇ ਚੀਜ਼ ਦੀ ਨਾ ਰਹੀ ਭੁੱਖ ਪਟਵਾਰੀਆ। ਅੱਜ ਮੈਂ ਅਨੋਖਾ ਜਿਹਾ ਬਾਲ ਇੱਕ ਤੱਕਿਆ, ਜਨਮ ਲਏ ਤੋਂ ਇਹ ਤਾਂ ਖੇਡ ਖੇਡ ਹੱਸਿਆ। ਅੱਜ ਮੈਂ ਅਨੋਖਾ ਜਿਹਾ ਬਾਲ ਇੱਕ ਤੱਕਿਆ, ਜਨਮ ਲਏ ਤੋਂ ਇਹ ਤਾਂ ਖੇਡ ਖੇਡ ਹੱਸਿਆ। ਹੋ ਗਈ ਰੁਸ਼ਨਾਈ, ਹੋ ਗਈ ਰੁਸ਼ਨਾਈ ਜਿਵੇਂ ਧੁੱਪ ਪਟਵਾਰੀਆ, ਕਿਸੇ ਚੀਜ਼ ਦੀ ਨਾ ਰਹੀ ਭੁੱਖ ਪਟਵਾਰੀਆ, ਕਿਸੇ ਚੀਜ਼ ਦੀ ਨਾ ਰਹੀ ਭੁੱਖ ਪਟਵਾਰੀਆ।
ਜੋਤੀ ਇਲਾਹੀ ਨੂਰੀ ਜਲਵਾ ਹਜੂਰ ਦਾ।
ਮੂਸੇ ਜੀ ਨੇ ਤੱਕਿਆ ਖੁਦਾ ਸੀ ਕੋਹੇ ਤੂਰ ਦਾ।
ਜੋਤੀ ਇਲਾਹੀ ਨੂਰੀ ਜਲਵਾ ਹਜੂਰ ਦਾ।
ਮੂਸੇ ਜੀ ਨੇ ਤੱਕਿਆ ਖੁਦਾ ਸੀ ਕੋਹੇ ਤੂਰ ਦਾ।
ਜੋਤ ਕੋਈ ਅਗੰਮੀ, ਜੋਤ ਕੋਈ ਅਗੰਮੀ,
ਜੋਤ ਕੋਈ ਅਗੰਮੀ, ਤੇਰਾ ਮਤ ਪਟਵਾਰੀਆ, ਕਿਸੇ ਚੀਜ਼ ਦੀ ਨਾ ਰਹੀ ਭੁੱਖ ਪਟਵਾਰੀਆ, ਕਿਸੇ ਚੀਜ਼ ਦੀ ਨਾ ਰਹੀ ਭੁੱਖ ਪਟਵਾਰੀਆ।
ਇਸ ਦਾ ਦੀਦਾਰ, ਇਸ ਦਾ ਦੀਦਾਰ, ਦੀਦਾਰ ਸਾਰੀ ਲਾਲਸਾ ਮਿਟਾ ਗਿਆ। ਇਸ ਦਾ ਦੀਦਾਰ ਸਾਰੀ ਲਾਲਸਾ ਮਿਟਾ ਗਿਆ।
ਦੇਖ ਕਰਦਾਈ ਸਭ ਸੁਰਤ ਭੁਲਾਈ, ਤਬ ਰੋਸ਼ਨੀ ਨਿਹਾਰ ਕਹਿਣੇ ਲੱਗੀ ਨੂਰੋ ਨੂਰ ਹੈ, ਬਾਲ ਨਹੀਂ ਅਕਾਲ ਹੈ, ਇਹ ਦੀਨੋਂ ਪੇ ਦਇਆਲ ਹੈ ਇਹ। ਸਰਬ ਗੁਣੋਂ ਕੀ ਗੁਣ ਖਾਨ ਭਰਪੂਰ ਹੈ। ਮੂਸਾ ਕੇ ਸਮਾਨ ਭਈ ਨੂਰ ਸ਼ਾਹ ਮੈਂ ਧਾਮ ਤੇਰੋ, मेरे लिए धाम तेरे जापे कोहे तूर है। राजन के राजा महाराजन के महाराजा, नबियों के नबी है ये अल्लाह बेनजूर है। नबियों के नबी है ये अल्लाह बेनजूर है।
ਇਸ ਦਾ ਦੀਦਾਰ, ਇਸ ਦਾ ਦੀਦਾਰ, ਹਾਂ ਇਸ ਦਾ ਦੀਦਾਰ ਸਾਰੀ ਲਾਲਸਾ ਮਿਟਾ ਗਿਆ।
ਮੇਰੇ ਵੱਲੇ ਤੱਕ ਮਿੱਠਾ ਮਿੱਠਾ ਮੁਸਕਾ ਗਿਆ।
ਮਿਟ ਗਏ ਸਰੀਰੋਂ, ਮਿਟ ਗਏ ਸਰੀਰੋਂ ਸਾਰੇ ਦੁੱਖ ਪਟਵਾਰੀਆ,
ਕਿਸੇ ਚੀਜ਼ ਦੀ ਨਾ ਰਹੀ ਭੁੱਖ ਪਟਵਾਰੀਆ, ਕਿਸੇ ਚੀਜ਼ ਦੀ ਨਾ ਰਹੀ ਭੁੱਖ ਪਟਵਾਰੀਆ।
ਮੋਤੀਆਂ ਦੀ ਥਾਲੀ ਜਾਪੇ ਕੋਡੀਆਂ ਦੇ ਤੁਲਨਾ,
ਉਸ ਦੇ ਦੀਦਾਰਿਆਂ ਦਾ ਹੋਰ ਕੋਈ ਮੁੱਲ ਨਾ।
ਮੋਤੀਆਂ ਦੀ ਥਾਲੀ ਜਾਪੇ ਕੋਡੀਆਂ ਤੇ ਤੋਲ ਨਾ।
ਇਸ ਦੇ ਦੀਦਾਰਿਆਂ ਦਾ ਹੋਰ ਕੋਈ ਮੁੱਲ ਨਾ।
ਚਾਹੀਦੇ ਨਾ ਮੋਤੀ, ਚਾਹੀਦੇ ਨਹੀਂ ਮੋਤੀ,
ਚਾਹੀਦੇ ਨਾ ਮੋਤੀ ਇਥੋਂ ਚੁੱਪ ਪਟਵਾਰੀਆ, ਕਿਸੇ ਚੀਜ਼ ਦੀ ਨਾ ਰਹੀ ਭੁੱਖ ਪਟਵਾਰੀਆ, ਕਿਸੇ ਚੀਜ਼ ਦੀ ਨਾ ਰਹੀ ਭੁੱਖ ਪਟਵਾਰੀਆ।
ਚਿੱਤ ਕਰੇ, ਚਿੱਤ ਕਰੇ ਇਹਦੇ ਤੋਂ ਜ਼ਿੰਦਗੀ ਘੁਮਾ ਦਿਆਂ। ਚਿੱਤ ਕਰੇ ਇਹਦੇ ਉੱਤੋਂ ਜ਼ਿੰਦਗੀ ਘੁਮਾ ਦਿਆਂ। ਚਿੱਤ ਕਰੇ ਇਹਦੇ ਉਤੋਂ ਜ਼ਿੰਦਗੀ ਘੁਮਾ ਦਿਆਂ।
ਇਹਦੇ ਚਰਨਾਂ ਤੇ ਸਿਰ ਆਪਣਾ ਟਿਕਾ ਦਿਆਂ।
ਚਿੱਤ ਕਰੇ ਇਹਦੇ ਉੱਤੋਂ ਜ਼ਿੰਦਗੀ ਘੁਮਾ ਦਿਆਂ।
ਇਹਦੇ ਚਰਨਾਂ ਤੇ ਸਿਰ ਆਪਣਾ ਟਿਕਾ ਦਿਆਂ।
ਰਹਿਣਾ ਨਹੀਂ ਮੋਜੀਆਂ ਨੇ,
ਰਹਿਣਾ ਨਹੀਂ ਮੋਜੀਆਂ ਨੇ ਚੁੱਪ ਪਟਵਾਰੀਆ, ਕਿਸੇ ਚੀਜ਼ ਦੀ ਨਾ ਰਹੀ ਭੁੱਖ ਪਟਵਾਰੀਆ, ਕਿਸੇ ਚੀਜ਼ ਦੀ ਨਾ ਰਹੀ ਭੁੱਖ ਪਟਵਾਰੀਆ, ਕਿਸੇ ਚੀਜ਼ ਦੀ ਨਾ ਰਹੀ ਭੁੱਖ ਪਟਵਾਰੀਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।